ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਅੱਜ ਪ੍ਰੀਤ ਕਾਫੀ ਕਲੈਕਸ਼ਨ ਲੈ ਕੇ ਆਈ ਹਾਂ। ਬਹੁਤ ਹੀ ਸੋਹਣੇ ਸਾਰੇ ਪ੍ਰਿੰਟ ਸੂਟ ਲੈ ਕੇ ਆਈ ਹਾਂ। ਸਰਦੀ ਦੀ ਕਲੈਕਸ਼ਨ ਰਹਿਣ ਵਾਲੀ ਹੈ। ਇਹ ਵਾਲਾ ਵੈਲੈਂਟਾਈਨ ਸਿਲਕ ਰਹਿਣ ਵਾਲੀ ਹੈ। ਇਸ ਦਾ ਨਾਮ ਵੈਲੈਂਟਾਈਨ ਸਿਲਕ ਰੱਖਿਆ ਹੈ। ਕਰੇਪ ਦੀ ਬਾਟਮ ਹੈ, ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ। ਢਾਈ ਮੀਟਰ ਦਾ ਸ਼ਰਟ, ਢਾਈ ਮੀਟਰ ਦੀ ਬਾਟਮ ਰਹਿਣ ਵਾਲੀ ਹੈ। ਬਹੁਤ ਹੀ ਪਿਆਰਾ ਜਿਹਾ print, rose look like rose, ਇਸ ਕਰਕੇ ਇਹਦਾ ਨਾਮ ਵੈਲੈਂਟਾਈਨ ਸਿਲਕ ਰੱਖਿਆ ਹੋਇਆ ਹੈਗਾ। ਤਾਂ ਤੁਸੀਂ ਲੈਣਾ ਹੋਏ ਤਾਂ ਲੈ ਸਕਦੇ ਹੋ। ਨੈਕਸਟ ਆਪਾਂ I think last video 'ਚ ਵੀ ਪਾਏ ਸੀਗੇ ਇਹ ਵਾਲੇ ਡੋਲਾ ਸਿਲਕ ਦਾ fabric ਰਹਿਣ ਵਾਲਾ, ਬਨਾਰਸੀ ਡੋਲਾ ਸਿਲਕ, ਠੀਕ ਹੈ ਜੀ। ਡੋਲਾ ਸਿਲਕ ਦਾ fabric ਰਹਿਣ ਵਾਲਾ ਹੈਗਾ। ਤਾਂ ਬਹੁਤ ਹੀ ਸੋਹਣੇ ਕਲਰ ਹੈ ਇਸ ਵਿੱਚ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆ, ਬਹੁਤ ਹੀ ਕਲਾਸੀ ਡੋਲਾ ਸਿਲਕ ਹੈ, ਜਿਹੜਾ ਕਿ ਸਭ ਦਾ ਦਿਲ ਡੋਲ ਦਿੰਦੀ ਆ। ਜਦੋਂ ਤੁਸੀਂ ਵੀਅਰ ਕਰੋਗੇ ਤਾਂ ਤੁਹਾਨੂੰ ਦੇਖ ਕੇ ਸਭ ਦਾ ਦਿਲ ਡੋਲ ਜਾਏਗਾ। ਤਾਂ ਬਹੁਤ ਸੋਹਣੇ ਕਲਰ ਨੇ ਇਹ। ਤੁਸੀਂ ਇਹਨਾਂ ਉੱਪਰ ਵਰਕ ਕਰਵਾ ਸਕਦੇ ਹੋ, ਲੇਸਿਸ ਲਗਵਾ ਸਕਦੇ ਹੋ, ਪੇਚ ਪੈਚ ਵਰਕ ਕਰਵਾ ਸਕਦੇ ਹੋ, ਨਾਲ ਅੱਛੇ ਦੁਪੱਟੇ ਲੈ ਕੇ ਉਹਨਾਂ ਨੂੰ ਲੇਸਿਸ ਲਗਾ ਕੇ ਜਾਂ ਸ਼ਰਟ ਨਾਲ ਦਾ ਜੋ ਕਟਿੰਗ ਹੈ ਪੱਟੀ ਲਗਾ ਕੇ, ਲੇਸ ਲਗਾ ਕੇ ਬਹੁਤ ਅੱਛਾ ਸੂਟ ਆਪਣਾ ਇੱਕ ਰੈਡੀ ਕਰ ਸਕਦੇ ਹੋ। ਬਹੁਤ ਹੀ ਕਲਾਸੀ ਲੁੱਕ ਦੇ ਰਿਹਾ ਇਹ fabric. ਸੋ ਜਿਨ੍ਹਾਂ ਨੇ ਵੀ ਲੈਣੇ ਲੈ ਸਕਦੇ ਹੋ, ਪਰ ਮੀਟਰ ਦੇ ਅਕੋਰਡਿੰਗ ਹੈ। ਨੈਕਸਟ ਇਹ ਵਾਲਾ fabric ਵੀ ਬਹੁਤ ਹੀ ਪਿਆਰਾ ਔਰਗੈਂਜ਼ਾ ਐਂਡ ਜੋਰਜਟ ਦੇ ਵਿੱਚ ਰਹਿਣ ਵਾਲਾ ਹੈਗਾ। ਇਹ ਵੀ ਡਰੈਸ ਮਟੀਰੀਅਲ ਹੈਗਾ ਜੀ। ਬੁਟੀਕ ਵਾਲੀਆਂ ਭੈਣਾਂ ਇਸ fabric ਨੂੰ ਯੂਜ਼ ਕਰ ਸਕਦੀਆਂ ਨੇ, ਕੋਈ ਵੀ ਡਰੈਸ ਬਣਵਾ ਸਕਦੀਆਂ ਨੇ ਇਹਨਾਂ ਤੋਂ, ਲਹਿੰਗਾ ਚੋਲੀ ਬਣ ਸਕਦਾ, ਸਾੜੀ ਬਣ ਸਕਦੀ ਹੈਗੀ ਆ, ਸਲਵਾਰ ਸੂਟ ਬਣ ਸਕਦਾ ਹੈ, ਪਲਾਜ਼ੋ ਸੂਟ, ਸ਼ਰਾਰਾ, ਗਰਾਰਾ, ਨੀਚੇ ਲਾਈਨਿੰਗ ਲੱਗੇਗੀ। ਬਹੁਤ ਹੀ ਸੋਹਣਾ fabric ਰਹਿਣ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ fabric 'ਚ ਤੁਹਾਨੂੰ ਕਾਫੀ ਕਲਰਸ ਆਪਸ਼ਨਸ ਮਿਲ ਜਾਣਗੀਆਂ। ਬਹੁਤ ਹੀ ਪਿਆਰੇ ਜਿਹੇ ਸ਼ੇਡ ਹੈ ਨਿਊ, ਜੋ ਕਿ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ। Long dress, Anarkali, frock, long gown, ਸਭ ਕੁਝ ਇਸ fabric ਤੋਂ ਬਣਾ ਸਕਦੇ ਹੈਗੇ ਹੋ ਤੁਸੀਂ। ਅਤੇ ਪਰ ਮੀਟਰ ਦੇ ਅਕੋਰਡਿੰਗ fabric ਰਹਿਣ ਵਾਲਾ ਹੈਗਾ। ਲਾਈਨਿੰਗ ਦੀ ਰਿਕੁਆਇਰਮੈਂਟ ਰਹੇਗੀ, ਲਾਈਨਿੰਗ ਵੀ ਡਾਈ ਕਰਵਾ ਕੇ ਜੋ ਦੂਸਰੀ ਹੁੰਦੀ ਹੈ ਉਹ ਲਗਾਉਣੀ ਪਏਗੀ, ਸਿਲਕ ਵਾਲੀ ਟਾਫਟਾ ਜਿਸ ਨੂੰ ਕਹਿ ਦਿੰਦੇ ਆ ਪੰਜਾਬੀ ਵਿੱਚ ਟਾਪਟਾ, ਉਹ ਲਗਾਉਣਾ ਪਏਗਾ। ਤਾਂ ਇਸ ਸੂਟ ਨੂੰ ਤੁਸੀਂ ਐਕਸਟਰਾ ਮਤਲਬ ਇਸ 'ਤੇ ਡਿਜ਼ਾਈਨਿੰਗ ਕਰਕੇ ਇਸ ਨੂੰ ਡਿਜ਼ਾਈਨਰ ਪੀਸ ਬਣਾ ਸਕਦੇ ਹੈਗੇ। ਕਲਰ ਆਪਸ਼ਨਸ ਕਾਫੀ ਆ। ਨੈਕਸਟ ਆ ਜਾਓ ਜੀ, ਆਪਾਂ ਵਿੰਟਰ ਕਲੈਕਸ਼ਨ ਵੱਲ ਹੁੰਦੇ ਆ ਥੋੜ੍ਹਾ ਜਿਹਾ, ਜੋ ਕਿ ਸਰਦੀ ਵਿੱਚ ਆਪਣੀ ਰਿਕੁਆਇਰਮੈਂਟ ਹੁੰਦੀ ਆ। ਆਪਾਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਮਾਰਕੀਟ ਜਾਣਾ ਹੁੰਦਾ, ਕਿਸੇ ਦੇ ਪਾਠ 'ਤੇ ਹੈ ਨਾ, ਕਿਸੇ ਦੇ ਘਰ ਛੋਟਾ ਬਹੁਤ ਪਾਠ ਦਾ ਫੰਕਸ਼ਨ ਹੁੰਦਾ, ਭੋਗ ਹੁੰਦਾ, ਤਾਂ ਆਪਾਂ ਨੂੰ ਵੂਲਨ ਦੇ ਸੂਟ ਚਾਹੀਦੇ ਹੁੰਦੇ ਆ। ਤਾਂ ਇਹ ਪਸ਼ਮੀਨਾ ਦੇ ਸੂਟ ਹੈਗੇ, ਬਹੁਤ ਹੀ ਸੋਹਣੇ ਪ੍ਰਿੰਟ, ਤੁਹਾਨੂੰ ਬਿਲਕੁਲ ਡਿਫਰੈਂਟ ਜਿਹੇ ਪ੍ਰਿੰਟ ਕਲੈਕਸ਼ਨ ਮੇਰੇ ਕੋਲ ਮਿਲੇਗੀ। ਜਿਨ੍ਹਾਂ ਨੇ ਹੋਰ ਵੀ ਕਲੈਕਸ਼ਨ ਦੇਖਣੀ ਹੁੰਦੀ ਹੈ ਵੂਲਨ ਦੇ ਵਿੱਚ, pashmina suit ਦੇ ਵਿੱਚ, ਕਾਨੀ ਸੂਟ ਦੇ ਵਿੱਚ, ਤਾਂ ਤੁਸੀਂ WhatsApp 'ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੈਗੇ ਹੋ। ਜੋ ਡੇਲੀ ਨਿਊ ਆਉਂਦੇ ਨੇ ਉਹ ਮੈਂ ਤੁਹਾਨੂੰ ਸ਼ੇਅਰ ਕਰ ਦਿਆ ਕਰਾਂਗੀ, ਜਾਂ ਆਪਾਂ ਸਟੇਟਸ 'ਤੇ ਲਗਾਉਣੇ, ਤੁਸੀਂ ਸਟੇਟਸ ਦੇਖ ਸਕਦੇ ਹੋ, ਮੇਰਾ ਨੰਬਰ ਸੇਵ ਕਰ ਸਕਦੇ ਹੈਗੇ ਹੋ, ਮੈਨੂੰ WhatsApp 'ਤੇ ਮੇਰੇ ਨਾਲ ਜੁਆਇਨ ਹੋ ਸਕਦੇ ਹੋ, ਜਾਂ ਆਪਣਾ ਇੱਕ WhatsApp group ਹੈਗਾ ਗਾ, ਜਿਸ ਵਿੱਚ ਅਪਡੇਟ ਕਰਦੇ ਹੈਗੇ ਆ ਆਪਾਂ ਆਪਣੇ ਕਾਫੀ ਗਰੁੱਪ ਵੈਸੇ। ਬਾਕੀ ਜਿਸ ਵਿੱਚ ਪਸ਼ਮੀਨਾ ਦੀ ਪੋਸਟਿੰਗ ਕਰਦੇ ਹਾਂ, ਤੁਸੀਂ ਉਹ ਵਾਲਾ ਗਰੁੱਪ ਜੁਆਇਨ ਕਰ ਸਕਦੇ ਹੋ। ਬੁਟੀਕ ਵਾਲਾ ਗਰੁੱਪ ਵੀ ਹੈਗਾ ਆਪਾਂ, ਜਿੱਥੇ ਆਪਾਂ ਬੁਟੀਕ ਦੇ ਸੂਟ ਰੈਡੀ ਕਰਕੇ ਡਿਜ਼ਾਈਨ ਪਾਉਂਦੇ ਰਹਿੰਦੇ ਹਾਂ, ਪੋਸਟ ਕਰਦੇ ਰਹਿੰਦੇ ਹਾਂ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ। ਇਹ ਵਾਲਾ ਵੀ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਜਿਹਾ ਦੇਖੋ ਕਲਰ ਦਾ, ਸਾਰੇ ਹੀ ਬਹੁਤ ਪਿਆਰੇ ਨੇ ਤੇ ਅਲੱਗ ਜਿਹਾ ਬਿਲਕੁਲ ਡਿਫਰੈਂਟ ਜਿਹਾ ਡਿਜ਼ਾਈਨ ਹੈਗਾ। ਸ਼ਾਲ ਰਹਿਣ ਵਾਲਾ ਹੈ ਤੇ ਸ਼ਰਟ ਤੇ ਬਾਟਮ ਰਹਿਣ ਵਾਲੀ ਹੈਗੀ ਆ ਤੇ ਕਲਰ ਆਪਸ਼ਨ ਕਾਫੀ ਆ। ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੈਗੇ ਹੋ ਨੀਚੇ, ਬਹੁਤ ਹੀ ਸੋਹਣਾ। ਤੁਸੀਂ ਮਤਲਬ ਵਧੀਆ ਇਸ ਨੂੰ ਕਿਤੇ ਵੀ ਵੀਅਰ ਕਰ ਸਕਦੇ ਹੋ ਕਿਉਂਕਿ ਵਰਕ ਵਾਲਾ ਹੈਗਾ, ਬਟ ਹੈ ਪਸ਼ਮੀਨਾ ਦੇ ਵਿੱਚ ਰਹਿਣ ਵਾਲਾ ਹੈਗਾ। ਨੈਕਸਟ ਥੋੜ੍ਹਾ ਆ ਜਾਓ ਪਾਰਟੀ ਵੇਅਰ ਵੱਲ। ਇਹ ਹੈਗਾ ਔਰਗੈਂਜ਼ਾ ਦਾ ਸੂਟ ਰਹਿਣ ਵਾਲਾ ਹੈਗਾ, ਫੁੱਲ ਹੈਵੀ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਵੀ ਨੈਕ ਦੇ ਵਿੱਚ ਨੀਚੇ ਪੈ ਬਹੁਤ ਹੀ ਸੋਹਣੀ ਮਤਲਬ ਪੈਨਲਸ ਤੇ ਵਰਕ ਕੀਤਾ ਹੋਇਆ ਦੇਖ ਸਕਦੇ ਹੈਗੇ ਹੋ। ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਇਹ ਵਾਲਾ। ਨੈਕਸਟ ਜੋ ਕਲਰ ਹੈ ਉਹ ਵੀ ਬਹੁਤ ਹੀ ਪਿਆਰਾ ਹੈਗਾ, ਬਹੁਤ ਸੋਹਣੇ ਕਲਰ ਹੈ ਇਸ ਵਿੱਚ। ਤਾਂ ਚਨੌਨ ਦਾ ਦੁਪੱਟਾ ਰਹਿਣ ਵਾਲਾ, ਬਾਟਮ ਤੇ ਵੀ ਵਰਕ ਆਏਗਾ ਤੇ ਜੋ ਸ਼ਰਟ ਫਰੰਟ ਤੁਸੀਂ ਦੇਖ ਹੀ ਰਹੇ ਹੈਗੇ ਹੋ ਤੇ ਦੁਪੱਟੇ ਨੂੰ ਵੀ ਲੇਸਿਸ ਲਗਾ ਕੇ ਰੈਡੀ ਕੀਤਾ ਗਿਆ ਹੈ। ਪੂਰੀ ਫਿਨਿਸ਼ਿੰਗ ਲੇਸਿਸ ਨਾਲ ਦਿੱਤੀ ਗਈ ਹੈਗੀ ਹੈ ਦੁਪੱਟੇ ਨੂੰ ਵੀ। ਸ਼ੇਡ ਕਾਫੀ ਅੱਛੇ ਹੈ ਇਸ ਦੇ ਵਿੱਚ। ਸੋ ਜਿਨ੍ਹਾਂ ਨੇ ਲੈਣਾ, ਨੰਬਰ ਸਕਰੀਨ ਤੇ ਮੈਂਸ਼ਨ ਹੈ। ਨੈਕਸਟ ਆ ਗਿਆ ਖਿਨਖਾਬ ਦਾ fabric ਆ ਗਿਆ ਜੀ ਆਪਣਾ। ਇਹ ਪਰ ਮੀਟਰ ਦੇ ਅਕੋਰਡਿੰਗ ਰਹਿਣ ਵਾਲਾ fabric ਆ। ਇਸ ਵਿੱਚ ਕਾਫੀ ਰੇਂਜਸ ਦੇ ਵਿੱਚ ਹੈਗਾ ਹੈ ਖਿਨਖਾਬ ਦਾ fabric, ਜਿਵੇਂ ਨੌ ਸੌ ਪਰ ਮੀਟਰ, ਹਜ਼ਾਰ ਪਰ ਮੀਟਰ, ਗਿਆਰਾਂ ਸੌ ਪਰ ਮੀਟਰ। ਇਸ ਅਕੋਰਡਿੰਗ ਤੁਸੀਂ ਜਿਹੋ ਜਿਹੋ ਜਿਹੀ ਕੁਆਲਿਟੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੈਗੇ ਹੋ। ਕਲਰਸ ਆਪਸ਼ਨ ਤੁਸੀਂ ਦੇਖ ਹੀ ਰਹੇ ਹੈਗੇ ਹੋ। ਢਾਈ ਮੀਟਰ ਤੋਂ ਘੱਟ ਕਟਿੰਗ ਨਹੀਂ ਮਿਲਦੀ, ਮਤਲਬ ਤੁਸੀਂ ਸ਼ਰਟ ਦਾ ਪੀਸ ਆਪਣੇ ਕੋਲ ਲੈ ਸਕਦੇ ਹੋ, ਓਨਲੀ ਸ਼ਰਟ ਅਗਰ ਲੈਣਾ ਤੇ ਢਾਈ ਤੋਂ ਜ਼ਿਆਦਾ ਜਿੰਨਾ ਲੈਣਾ ਹੋਏ, ਪੂਰਾ ਸੂਟ ਪੰਜ ਮੀਟਰ, ਛੇ ਮੀਟਰ, ਸੱਤ ਮੀਟਰ, ਅੱਠ ਮੀਟਰ ਜਿੰਨਾ ਲੈਣਾ ਹੋਏ ਲੈ ਸਕਦੇ ਹੋ, ਕਿਉਂਕਿ ਖਿਨਖਾਬ ਦੇ ਜ਼ਿਆਦਾ ਲਹਿੰਗਾ ਬਣਦੇ ਨੇ ਤਾਂ ਬਹੁਤ ਅੱਛੇ ਲੱਗਦੇ ਨੇ ਬਨਾਰਸੀ ਦੇ ਵਿੱਚ ਜੋ ਲਹਿੰਗਾ ਅੱਜ ਕੱਲ੍ਹ ਸਟਾਈਲ ਚੱਲ ਰਿਹਾ ਹੈਗਾ। ਸੋ ਉਸ ਲਈ ਆਪਣਾ fabric ਜ਼ਿਆਦਾ ਚਾਹੀਦਾ। ਇਹ ਵੀ ਬਰੋਕੇਟ ਖਿਨਖਾਬ ਹੀ fabric ਹੈਗਾ। ਇਹ ਨਵਾਂ ਡਿਜ਼ਾਈਨ ਆਇਆ, ਬਿਲਕੁਲ ਲੇਟੈਸਟ ਮਾਰਕੀਟ ਦੇ ਵਿੱਚ ਡਿਜ਼ਾਈਨ ਆਇਆ ਹੈਗਾ। ਨਾਲ ਇਸ ਦੀ ਕਰੀਮ ਦੀ ਬਾਟਮ ਮੈਚਿੰਗ ਕੀਤੀ ਹੋਈ ਹੈ। ਬਹੁਤ ਹੀ ਪਿਆਰੇ ਕਲਰ ਹੈ ਇਸ ਵਿੱਚ, ਬਹੁਤ ਜ਼ਿਆਦਾ ਸੋਹਣੇ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ bottom, full heavy party wear collection ਹੈਗੀ ਹੈ ਇਹ। ਇਹਨਾਂ ਨੂੰ ਤੁਸੀਂ ਐਕਸਟਰਾ ਆਰਡੀਨਰੀ ਡਿਜ਼ਾਈਨ ਕਰ ਸਕਦੇ ਹੈਗੇ ਹੋ ਐਂਡ ਨਾਲ ਦੁਪੱਟੇ ਡਾਈ ਕਰਵਾ ਕੇ, ਲੇਸਿਸ ਲਗਾ ਕੇ। ਦੇਖੋ ਕਲਰ ਕਿੰਨੇ ਸੋਹਣੇ ਨੇ। ਵਿਆਹ ਵਾਲੀ ਕੁੜੀ ਨੇ ਆਪਣੇ ਕਹਿੰਦੇ ਆ ਦਾਜ ਦੇ ਵਿੱਚ ਰੱਖਣੇ ਹੋਏ ਤਾਂ ਬੈਸਟ ਆਪਸ਼ਨ ਆ। Night as a night suit ਵੀ ਬਣਵਾ ਸਕਦੇ ਹੈਗੇ ਹੋ, ਕਿਉਂਕਿ ਨਿਊਲੀ ਮੈਰਿਡ ਨੂੰ ਐਵੇਂ ਦੇ ਸਿੰਪਲ ਸੋਬਰ ਸੂਟ ਅੱਛੇ ਲੱਗਦੇ ਨੇ, ਬ੍ਰਾਈਟ ਕਲਰ ਵੀ ਅੱਛੇ ਲੱਗਦੇ ਨੇ। ਬਾਕੀ ਇਸ ਵਿੱਚ ਲਾਈਟ ਸ਼ੇਡ ਵੀ ਹੈਗਾ ਸਕਿਨ, ਅਗਰ ਤੁਸੀਂ ਲਾਈਟ ਪਸੰਦ ਕਰਦੇ ਹੋ ਤਾਂ ਲਾਈਟ ਵੀ ਲੈ ਸਕਦੇ ਹੈਗੇ ਹੋ। ਬਾਕੀ ਸਾਰੇ ਹੀ ਕਲਰ ਬਹੁਤ ਅੱਛੇ ਨੇ, ਬਹੁਤ ਸੋਹਣੇ ਨੇ, ਫੁੱਲ ਹੈਵੀ ਵੈਡਿੰਗ ਵਾਲੇ ਰਹਿਣ ਵਾਲੇ ਕਲਰਸ ਨੇ ਇਹ। ਅਗੇਨ ਇੱਕ ਖੀਨ ਖਾਬ ਦਾ ਆ ਗਿਆ ਨਿਊ ਸ਼ੇਡ।
ਬਾਕੀ ਤੁਸੀਂ ਦੇਖ ਸਕਦੇ ਹੈਗੇ ਹੋ ਕਲਰਸ ਅੱਗੇ ਨੈਕਸਟ ਜਿਹੜੇ ਜਿਹੜੇ ਵੀ ਤੁਹਾਨੂੰ ਚਾਹੀਦੇ ਆ, ਤੁਸੀਂ ਲੈ ਸਕਦੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਕਿਤੇ ਬੈਠ ਕੇ ਵੀ ਤੁਸੀਂ ਆਰਡਰ ਕਰ ਸਕਦੇ ਹੋ। ਕਿਸੇ ਵੀ ਪੈਨ ਪਿੰਡ, ਸ਼ਹਿਰ, ਕਸਬੇ, ਕਿਤੇ ਵੀ ਜਗ੍ਹਾ 'ਤੇ, ਕਿਸੇ ਵੀ ਸਟੇਟ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ ਸ਼ਿਪਿੰਗ ਅਵੇਲੇਬਲ ਆ। ਬਾਕੀ ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ। ਅਗਰ ਵੱਡੇ ਆਰਡਰਸ ਜੋ ਅਸੀਂ ਭੇਜਦੇ ਹਾਂ ਤਾਂ ਇੰਟਰਨੈਸ਼ਨਲ ਕੋਰੀਅਰ ਕਰ ਦਿੰਦੇ ਹੈਗੇ ਆ ਅਸੀਂ। ਕਾਫੀ ਮੇਰੀਆਂ ਭੈਣਾਂ ਹੈਗੀਆਂ ਬਾਹਰ ਤੋਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਦੇ ਆਪਾਂ ਸੂਟ ਰੈਡੀ ਕਰੀਦੇ ਨੇ, ਉਹ ਆਪਣੇ ਤੋਂ ਸਟਿਚ ਵੀ ਕਰਵਾ ਲੈਂਦੇ ਨੇ ਅਤੇ ਵਰਕ ਵਗੈਰਾ ਵੀ ਕਰਵਾਉਂਦੇ ਨੇ। ਸੋ ਆਪਾਂ ਕੈਨੇਡਾ, ਆਸਟ੍ਰੇਲੀਆ, ਜਰਮਨ ਸਾਰੀ ਜਗ੍ਹਾ 'ਤੇ ਸੂਟਸ ਭੇਜ ਦਿੰਦੇ ਹੈਗੇ, ਇੰਟਰਨੈਸ਼ਨਲ ਕੋਰੀਅਰ ਵੀ ਕਰਵਾ ਦਿੰਦੇ ਹੈਗੇ ਆ। ਸੋ ਸਟਿਚਿੰਗ ਵੀ ਅਵੇਲੇਬਲ ਹੈ, ਹੈਂਡ ਵਰਕ, ਆਰੀ ਵਰਕ, ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਸੂਟ ਆਪਣੇ ਤੋਂ ਕਸਟਮਾਈਜ਼ ਕਰਵਾਉਣਾ ਕਰਵਾ ਸਕਦੇ ਹੋ। ਇਹ ਵਾਲੇ ਵੀ ਖੀਨ ਖਾਬ ਦਾ ਹੀ fabric ਹੈ, ਨਾਲ ਮਸਲੀਨ ਕਾਟਨ ਦੀ ਬਾਟਮ ਰਹਿਣ ਵਾਲੀ ਹੈਗੀ ਆ। ਨੈਕਸਟ ਆ ਗਿਆ ਜੀ, ਦੇਖੋ ਪਿਓਰ ਸਿਲਕ ਵੈਲਵਟ ਹੈ। ਪਿਓਰ ਸਿਲਕ ਦਾ ਵੈਲਵਟ ਦਾ fabric ਰਹਿਣ ਵਾਲਾ। ਇਹ ਵੀ ਪਰ ਮੀਟਰ ਦੇ ਅਕੋਰਡਿੰਗ ਹੀ ਆਉਂਦਾ। ਇਸ ਵਿੱਚ ਕਲਰ ਆਪਸ਼ਨ ਦੇਖ ਸਕਦੇ ਹੈਗੇ ਹੋ। ਕੁਝ ਮੇਰੇ ਭੈਣਾਂ ਦੇ ਮੈਸੇਜ ਆ ਰਹੇ ਸੀ ਜੀ, ਵੈਲਵਟ ਦੇ ਵਿੱਚ ਕਲਰਸ ਦਿਖਾਓ, ਅਸੀਂ ਵਰਕ ਕਰਵਾਉਣੇ ਹੈਗੇ ਆ। ਸੋ ਇਹ ਵਾਲੇ ਨਿਊ ਕਲਰਸ ਆਏ ਨੇ ਪਿਓਰ ਸਿਲਕ ਵੈਲਵਟ ਦੇ ਉੱਤੇ, ਠੀਕ ਹੈ ਜੀ। ਪਿਓਰ ਰਹਿਣ ਵਾਲੀ ਹੈ, ਨੌਂ ਹਜ਼ਾਰ ਤੋਂ ਉੱਪਰ ਜਿਹੜੀ ਕੁਆਲਿਟੀ ਆ ਰਹੀ ਹੈ, ਉਸ ਤੋਂ ਵੀ ਉੱਪਰ ਹੈ ਇਹ। ਤਾਂ ਬਹੁਤ ਹੀ ਵਧੀਆ ਕਲਰਸ ਆਪਸ਼ਨ ਆ, ਫੁੱਲ ਸ਼ਾਈਨ ਰਹਿਣ ਵਾਲੀ ਹੈ fabric ਦੇ ਵਿੱਚ। ਤੁਸੀਂ ਇਸ fabric ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਡਰੈਸ ਵੀ ਬਣ ਜਾਂਦੀ ਹੈ, ਗਾਊਨ ਵੀ ਬਣ ਜਾਂਦੇ ਆ ਵੈਲਵਟ ਦੇ। ਤਾਂ ਉੱਪਰ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੈਗੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ, ਲੇਸਿਸ ਨਾਲ ਰੈਡੀ ਕਰ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਇਹ ਸੂਟ ਤੁਸੀਂ ਰੈਡੀ ਕਰ ਸਕਦੇ ਹੈਗੇ ਹੋ। ਕਲਰਸ ਬਹੁਤ ਪਿਆਰੇ ਆਏ ਨੇ, ਬਹੁਤ ਸੋਹਣੇ ਆਏ ਨੇ। ਇਹਨਾਂ ਨੂੰ ਤੁਸੀਂ ਅੱਛੀ ਤਰ੍ਹਾਂ ਰੈਡੀ ਕਰਵਾ ਕੇ ਇੱਕ ਬਹੁਤ ਹੀ ਸਟਾਈਲਿਸ਼ ਜਿਹਾ ਆਊਟਫਿਟ ਬਣਵਾ ਸਕਦੇ ਹੈਗੇ ਹੋ। ਕਲਰ ਤੁਸੀਂ ਦੇਖ ਸਕਦੇ ਹੈਗੇ ਹੋ। ਬਾਕੀ ਇੱਕ ਗੱਲ ਹੋਰ, ਮੈਂ ਅੱਗੇ ਵੀ ਕਈ ਵੀਡੀਓਜ਼ ਦੇ ਵਿੱਚ ਦੱਸਿਆ, ਅਗਰ ਮੇਰੀਆਂ ਕਿਸੇ ਭੈਣਾਂ ਨੇ ਘਰ ਬੈਠ ਕੇ ਆਨਲਾਈਨ ਕੰਮ ਕਰਨਾ, ਉਹ ਵੀ ਸੂਟਸ ਦਾ ਵਰਕ ਕਰਨਾ ਚਾਹੁੰਦੇ ਨੇ, ਫ੍ਰੀ ਹੋ ਘਰੇ ਤੁਸੀਂ ਵੀ ਕੰਮ ਕਰਨਾ ਚਾਹੁੰਦੇ ਹੋ ਬਿਨਾਂ ਪੈਸੇ ਲਗਾਏ, ਤੁਸੀਂ ਬਿਨਾਂ ਇਨਵੈਸਟਮੈਂਟ ਦੇ, ਤਾਂ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ। ਸਾਡੇ ਨਾਲ WhatsApp 'ਤੇ ਕੰਟੈਕਟ ਕਰਕੇ ਤੁਸੀਂ ਵੀ ਆਪਣਾ ਵਰਕ ਸਟਾਰਟ ਕਰ ਸਕਦੇ ਹੋ ਵਿਦਆਊਟ ਐਨੀ ਇਨਵੈਸਟਮੈਂਟ। ਅਤੇ ਬਹੁਤ ਹੀ ਸੋਹਣੇ ਕਲਰਸ ਹੈਗੇ ਆ ਇਸ ਵਿੱਚ, ਬਹੁਤ ਹੀ ਪਿਆਰੇ। ਨੈਕਸਟ ਇਹ ਵਾਲੇ ਆਪਣੇ ਪਸ਼ਮੀਨੇ ਦੇ ਸੂਟ, ਮੈਚਿੰਗ ਸੂਟ ਰਹਿਣ ਵਾਲੇ ਨੇ, ਜਿਹੜੇ ਕਿ ਆਮ ਰੂਟੀਨ 'ਚ ਤੁਸੀਂ ਵੀਅਰ ਕਰ ਸਕਦੇ ਹੈਗੇ। ਬਾਕੀ ਇਹਨਾਂ ਨੂੰ ਤੁਸੀਂ ਡਿਜ਼ਾਈਨ ਕਰਵਾ ਕੇ ਬਹੁਤ ਅੱਛੇ ਤਰੀਕੇ ਨਾਲ ਯੂਜ਼ ਕਰ ਸਕਦੇ ਹੈਗੇ ਹੋ। ਬਹੁਤ ਸੋਹਣੇ ਨੇ। ਅਤੇ ਨੈਕਸਟ ਇਸ ਵਿੱਚ ਡਿਜ਼ਾਈਨ ਦੇਖੋ, ਬਹੁਤ ਪਿਆਰੇ ਨੇ। ਸਿੰਪਲ ਸੋਬਰ ਸਰਦਾਰੀ ਡਿਜ਼ਾਈਨ ਹੈ ਬਿਲਕੁਲ। ਕਈ ਮਤਲਬ ਮੇਰੀਆਂ ਆਂਟੀਆਂ ਕਹਿੰਦੀਆਂ ਹੁੰਦੀਆਂ ਨੇ, ਬੇਟਾ ਮੈਨੂੰ ਵੀ ਸਿੰਪਲ ਜਿਹੇ ਰੰਗ ਦਿਖਾ, ਫਿੱਕੇ ਜਿਹੇ ਕਲਰ ਦਿਖਾ, ਹੈ ਨਾ। ਤਾਂ ਇਹ ਸਾਰੇ ਡਿਜ਼ਾਈਨ ਉਵੇਂ ਦੇ ਨੇ ਜਿਹੜੇ ਕਿ ਤੁਸੀਂ ਆਮ ਰੂਟੀਨ 'ਚ ਵੀ ਪਾ ਸਕਦੇ ਹੋ, ਪਰ ਹੈ ਰਾਮਟੈਕਸ ਦੀ ਕੁਆਲਿਟੀ ਆ, ਬੈਸਟ ਕੁਆਲਿਟੀ ਰਹਿਣ ਵਾਲੀ ਆ।
ਤੁਸੀਂ ਇਹਨਾਂ ਨੂੰ ਲੇਸ ਲਗਾ ਕੇ ਜਾਂ ਤੇ ਵਰਕ ਕਰਵਾ ਕੇ ਇਸ ਨੂੰ ਇੱਕ ਪਾਰਟੀ ਵੇਅਰ ਲੁੱਕ ਵੀ ਦੇ ਸਕਦੇ ਹੈਗੇ ਹੋ, ਨਾਲ ਅੱਛੇ ਦੁਪੱਟੇ ਰੈਡੀ ਕਰਵਾ ਕੇ। ਰਾਮਟੈਕਸ ਪਿਓਰ ਪਸ਼ਮੀਨਾ ਰਹਿਣ ਵਾਲਾ ਹੈਗਾ। ਮੈਚਿੰਗ ਵੀ ਤੁਹਾਨੂੰ ਮਿਲ ਜਾਣਗੇ, ਆਲ ਓਵਰ ਵੀ ਤੁਹਾਨੂੰ ਮਿਲ ਜਾਣਗੇ। ਸੋ ਜਿਨ੍ਹਾਂ ਨੇ ਜਿਹੋ ਜਿਹਾ ਲੈਣਾ ਲੈ ਸਕਦੇ ਹੈਗੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਹੈ, WhatsApp number ਹੈਗਾ। ਆਰਡਰ ਆਪਾਂ ਓਨਲੀ WhatsApp ਤੇ ਹੀ ਲੈਣੇ ਹੈਗੇ ਆ। ਆਪਣਾ Instagram ਵਾਲਾ ਜਿਹੜਾ ਪੇਜ ਹੈ, ਉਹ ਵੀ ਤੁਸੀਂ ਫੋਲੋ ਕਰ ਸਕਦੇ ਹੋ, ਪਰ Instagram ਤੇ ਆਪਾਂ ਬੁਕਿੰਗ ਨਹੀਂ ਲੈਂਦੇ ਕਿਉਂਕਿ ਫਰਾਡ ਹੋਣ ਦਾ ਡਰ ਹੁੰਦਾ। ਅਗਰ ਕਿਸੇ ਨੇ ਆਰਡਰ ਕਰਨਾ ਹੈ ਤਾਂ ਮੇਰੇ WhatsApp ਤੇ ਮੈਨੂੰ ਮੈਸੇਜ, ਕਾਲ, ਮੇਰੇ ਨਾਲ ਤੁਸੀਂ ਪਰਸਨਲੀ ਗੱਲ ਕਰ ਸਕਦੇ ਹੋ। ਅਗਰ ਤੁਸੀਂ ਵੀ ਆਪਣਾ ਔਨਲਾਈਨ ਵੀ ਕੰਮ ਸਟਾਰਟ ਕਰਨਾ ਹੈਗਾ ਤਾਂ ਮੈਂ ਤੁਹਾਨੂੰ ਪੂਰਾ ਗਾਈਡ ਕਰਾਂਗੀ ਵੀ ਤੁਸੀਂ ਕਿਵੇਂ ਕਰ ਸਕਦੇ ਹੋ, ਔਨਲਾਈਨ ਵਰਕ ਕਿਵੇਂ ਸਟਾਰਟ ਕਰ ਸਕਦੇ ਹੋ। ਤਾਂ ਤੁਸੀਂ ਮੈਨੂੰ WhatsApp ਤੇ ਜੁਆਇਨ ਕਰ ਸਕਦੇ ਹੋ, ਮੇਰੇ ਨਾਲ ਗੱਲਬਾਤ ਕਰ ਸਕਦੇ ਹੈਗੇ ਹੋ। ਬਾਕੀ ਹਰ ਤਰ੍ਹਾਂ ਦੇ ਸੂਟ ਤੁਸੀਂ ਆਪਣੇ ਕੋਲ ਕਸਟਮਾਈਜ਼ ਹੁੰਦੇ ਨੇ। ਐਂਡ ਮੇਰੀ ਬੁਟੀਕ ਵਾਲੀਆਂ ਭੈਣਾਂ ਨੇ ਅਗਰ ਜ਼ਿਆਦਾ ਕੁਆਂਟਿਟੀ ਦੇ ਵਿੱਚ ਸੂਟ ਰੈਡੀ ਕਰਵਾਉਣੇ ਹੋਣ, ਮਸ਼ੀਨ ਵਰਕ ਵਾਲੇ, ਕੰਪਿਊਟਰ ਮਸ਼ੀਨ ਵਰਕ ਵਾਲੇ, ਤਾਂ ਉਹ ਵੀ ਕਰਵਾ ਸਕਦੇ ਨੇ। ਆਪਣੇ ਕੋਲ ਕੰਪਿਊਟਰ ਮਸ਼ੀਨ ਹੈਗੀ ਹੈ, ਸੋ ਆਪਾਂ ਕੁਆਂਟਿਟੀ ਦੇ ਵਿੱਚ ਸੂਟ ਦੇ ਡਿਜ਼ਾਈਨ ਰੈਡੀ ਕਰਕੇ ਦੇਈਦੇ ਨੇ। ਸੋ ਅਗਰ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੀਆਂ ਹੈਗੀਆਂ ਨੇ। ਅਗਰ ਕੋਈ ਹੈਂਡ ਵਰਕ ਦਾ ਕੰਮ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਆਰੀ ਵਰਕ ਵੀ ਕਰਵਾ ਸਕਦੇ ਹੋ। ਬਾਕੀ ਆਪਣੇ ਕੋਲ ਹਰ ਤਰ੍ਹਾਂ ਦੀ ਵਰਾਇਟੀ ਹੁੰਦੀ ਹੈ, ਰੈਡੀਮੇਡ ਦੇ ਵਿੱਚ ਵੀ ਮਿਲ ਜੇਗੀ ਤੁਹਾਨੂੰ ਗਾਊਨ, ਡਰੈਸਿਸ, ਲਹਿੰਗਾ ਚੋਲੀ, ਸਾੜੀ, ਹਰ ਤਰ੍ਹਾਂ ਦੀ ਜੋ ਵਰਾਇਟੀ ਹੈਗੀ ਹੈ ਪਾਰਟੀ ਵੇਅਰ ਮਿਲ ਜੇਗੀ ਰੈਡੀਮੇਡ ਦੇ ਵਿੱਚ ਵੀ। ਪਰਸ, ਜੁਐਲਰੀ ਵਗੈਰਾ ਜੋ ਵੀ ਹੈ, ਸਾਰੇ ਆਪਣੇ WhatsApp ਤੇ ਗਰੁੱਪ ਹੈਗੇ ਆ। ਤੁਸੀਂ ਆਪਣੀ ਰਿਕੁਆਇਰਮੈਂਟ ਦੇ ਅਕੋਰਡਿੰਗ ਉਹੀ ਗਰੁੱਪ ਜੁਆਇਨ ਕਰ ਸਕਦੇ ਹੋ, ਜੁਐਲਰੀ ਵਾਲਾ, ਹੈਂਡਸ ਬੈਗ ਵਾਲਾ, ਬੁਟੀਕ ਸਟਾਈਲ ਸੂਟਸ ਵਾਲਾ, ਰੈਡੀਮੇਡ ਕਲੈਕਸ਼ਨ ਵਾਲਾ। ਤਾਂ ਸਾਰੇ ਆਪਣੇ ਅਲੱਗ-ਅਲੱਗ WhatsApp ਤੇ ਗਰੁੱਪ ਹੈਗੇ ਆ, ਤੁਸੀਂ ਉਹ ਜੁਆਇਨ ਕਰ ਸਕਦੇ ਹੈਗੇ ਹੋ ਤੇ ਆਪਣੇ ਟੇਸਟ ਦੇ ਅਕੋਰਡਿੰਗ ਸੂਟ ਆਪਣੇ ਤੋਂ ਲੈ ਸਕਦੇ ਹੋ, ਜਾਂ ਔਨਲਾਈਨ ਵਰਕ ਕਰਨਾ ਤਾਂ ਉਹ ਵੀ ਕਰ ਸਕਦੇ ਹੈਗੇ ਹੋ, ਸੂਟ ਸਟਿਚਿੰਗ ਵੀ ਕਰਵਾ ਸਕਦੇ ਹੈਗੇ ਹੋ। ਇਹ ਹੈਵੀ party wear collection ਹੈ, ਪਰ ਮੀਟਰ ਦੇ ਅਕੋਰਡਿੰਗ ਇਹ fabric ਰਹਿਣ ਵਾਲਾ ਹੈਗਾ। ਇਹ ਵੀ ਤੁਸੀਂ ਬਹੁਤ ਜ਼ਿਆਦਾ ਮਤਲਬ ਸੋਹਣਾ ਇਸ ਨਾਲ ਕੁਝ ਕ੍ਰੀਏਟ ਕਰ ਸਕਦੇ ਹੈਗੇ। Thank you so much video ਦੇਖਣ ਦੇ ਲਈ। ਨੰਬਰ ਸਕਰੀਨ ਤੇ ਮੈਂਸ਼ਨ ਹੈ, ਕੰਟੈਕਟ ਕਰੋ।